ਸਾਰੇ ਕਿਸਾਨ ਵੀਰਾਂ ਨੂੰ ਸਤਿ ਸ੍ਰੀ ਅਕਾਲ। ਇੱਕ ਦੇਖਿਓ ਕਿ ਬਹੁਤ ਜ਼ਿਆਦਾ ਸਮੱਸਿਆ ਆ ਰਹੀ ਹੈ ਚਿੱਟੇ ਤੇ ਹਰੇ ਮੱਛਰ ਦੀ। ਉਹਦੇ ਵਾਸਤੇ ਆਪਾਂ ਇੱਕ ਦਵਾਈ ਲੈ ਕੇ ਆਏ ਰੋਨਫਿਨ, ਜਿਹਦੇ ਵਿੱਚ ਸਾਲਟ ਹੈ ਰੈਨ ਨੈਨੋ ਪੋਲੋ ਤੇ ਓਸ਼ੀਨ। ਠੀਕ ਹੈ ਜੀ, ਇਹ ਦਵਾਈ ਬਹੁਤ ਵਧੀਆ ਹੈ। ਠੀਕ ਹੈ ਜੀ, ਇੱਕ ਇਹਦੇ ਨਾਲ ਫੰਗੀਸਾਈਡ ਹੈ। ਇੱਕ ਆਪਾਂ ਫੰਗੀਸਾਈਡ ਲੈ ਕੇ ਆਏ ਹਾਂ ਜਿਹੜਾ ਕਿ ਅਜੋਸੀ ਪਲੱਸ ਡੈਫੀਕੋਨਾਜ਼ੋਲ। ਠੀਕ ਹੈ ਜੀ, ਇਹਦੇ ਵਿੱਚ ਆਹ ਸਾਲਟ ਹੈ, ਤੁਸੀਂ ਦੇਖ ਹੀ ਰਹੇ ਹੋਵੋਗੇ ਵੀਡੀਓ ਦੇ ਵਿੱਚ। ਇਹਨਾਂ ਦੋਨਾਂ ਦਾ ਘੋਲ ਬਣਾ ਕੇ ਇੱਕ ਵਾਰ ਜ਼ਰੂਰ ਕਰੋ ਤੇ ਹਰੇ ਤੇ ਚਿੱਟੇ ਮੱਛਰ ਨੂੰ ਦੂਰ ਕਰੋ। ਤੇ ਇਹ ਦਵਾਈ ਤੁਹਾਨੂੰ ਰਾਮਾ ਮੰਡੀ ਲੱਕੀ ਮੱਕੜ ਦੀ ਦੁਕਾਨ ਤੇ ਮਿਲ ਜੇਗੀ। ਤੇ ਇੱਕ ਵਾਰ ਦੁਕਾਨ ਤੇ ਆ ਕੇ ਜ਼ਰੂਰ ਵਿਜ਼ਿਟ ਕਰੋ ਤੇ ਦਵਾਈ ਲੈ ਕੇ ਜਾਓ ਤੇ ਕਰਕੇ ਦੇਖੋ ਤੇ ਨਰਮੇ ਦਾ ਝਾੜ ਵਧਾਓ। ਧੰਨਵਾਦ ਜੀ।